ਦੇਖੋ ਵੀ ਤਸਵੀਰ ਦੇਖੋ,
ਬਾਲ ਪਲੇ।
Yograjsingh ਬੱਚਿਆਂ ਨੂੰ ਐਵੇਂ ਖਿਡਾਉਂਦੇ ਆ, ਦੇਖੋ।
ਇਹੀ ਸ਼ਾਟ ਹੀਪ ਤੇ ਜਾ ਕੇ ਮਾਰਦਾ ਫੇਰ।
ਹਾਂ,
ਹੈਂ, ਦੇਖਣਾ ਕਿਸੇ ਨਹੀਂ, ਸ਼ਾਟ ਮਾਰ
ਇਹ ਤਸਵੀਰ ਦੇਖੋ ਤੁਸੀਂ।
ਬੇਟਾ, ਧਿਆਨ ਨਾਲ ਬਾਲ ਸਿੱਟਣੀ ਅੱਗੇ, ਬਾਕੀ ਬੋਲ ਵੀ ਆ ਸਕਦਾ,
ਯੁਵਰਾਜ ਸਿੰਘ ਕੋਈ ਐਵੇਂ ਥੋੜ੍ਹਾ ਬਣ ਜਾਂਦਾ। ਯੁਵਰਾਜ ਬਣਨ ਦੇ ਲਈ ਬਹੁਤ ਕੁਛ ਪਿੰਡੇ ਤੇ ਹੰਢਾਉਣਾ ਪੈਂਦਾ।
ਠੀਕ ਹੈ ਨਾ?
ਦੇਖੋ ਇਹ ਤਸਵੀਰ ਦੇਖੋ, ਯੋਗਰਾਜ ਤਸਵੀਰਾਂ 'ਚ ਮੌਜੂਦ ਨੇ।
ਇੱਕ ਹੁੰਦੀ ਪ੍ਰੈਕਟਿਸ, ਖੋਤਾ ਕਰਦਾ, ਇੱਕ ਹੁੰਦੀ perfect practice. Right, you're out one. Yes, finish. Well played, good.
ਤਾਂ ਦੇਖੋ ਯੋਗਰਾਜ ਤਸਵੀਰ 'ਚ ਮੌਜੂਦ ਨੇ।
ਬੱਲੂ ਦਾ ਬੈਕਫੁੱਟ ਖੇਡਦਾ, ਉਹਦਾ ਵੀ ਸ਼ੋਲਡਰ ਇੱਥੇ ਰੱਖਿਆ ਕਰ। ਇਸ ਲਈ ਦਸਵੀਂ ਦੇ ਉੱਪਰ ਜਾ ਕੇ ਮੁੜ ਕੇ
ਹਾਂਜੀ।
ਕਹਿੰਦਾ, fast bowlers are born from the mother's womb.
Yes.
ਹੂੰ
ਉਹ ਮਾਂ ਦੇ ਢਿੱਡੋਂ ਜੰਮ ਕੇ ਆਉਂਦੇ ਆ।
ਹੂੰ।
ਖਿਡਾਰੀ ਨੂੰ ਕੋਈ ਬਣਾਉਂਦਾ ਨਹੀਂ, ਪਿੱਛੋਂ ਜੰਮ ਕੇ ਆਇਆ ਹੁੰਦਾ। ਸੋ ਉਹਨੂੰ ਤਰਾਸ਼ਣਾ ਜਿਹੜਾ ਹੈ, ਉਹ ਡਿਪੈਂਡ ਕਰਦਾ ਤੁਸੀਂ ਤਰਾਸ਼ਦੇ ਕਿਵੇਂ। ਥੋੜਾ ਬੰਦਾ, how you practice is important.
ਹੂੰ
ਜੇ ਤੁਸੀਂ ਪ੍ਰੈਕਟਿਸ ਪਰਫੈਕਟ ਕਰਦੇ ਹੋ, ਬਾਲ ਬਾय ਬਾਲ, ਕੋਚ ਵਾਲੇ ਕੁਰਸੀਆਂ ਤੇ ਬੈਠੇ ਰਹਿੰਦੇ, ਉੱਥੋਂ ਦੱਸ ਦੇਣਗੇ, ਇੱਥੇ ਖੜ ਕੇ ਬਾਲ ਬਾय ਬਾਲ ਕੋਚਿੰਗ ਹੈ।
ਹੂੰ ਹੂੰ
ਹਾਂਜੀ।
ਹਾਂ।
ਬੋਲਰ ਨੂੰ ਦੱਸਣਾ ਕਿਵੇਂ ਅੰਦਰ ਮਾਰਨਾ, ਬਾਹਰ ਮਾਰਨਾ, ਕੀ ਖੇਡਣਾ।